ਕਦੇ ਨਹੀਂ ਦੇ ਸਕਦਾ। ਰਾਹ ਬਣੇ ਤਰੱਕੀਆਂ ਮੇਰੀਆਂ ਦਾ, ਮੇਰੀ ਮਾਂ ਦੀਆਂ ਅਰਦਾਸਾਂ, ਬਾਪੂ ਦੀਆਂ ਹੱਲਾਸ਼ੇਰੀਆਂ ਦਾ ਮੈਂ ਦੇਣ ਕਦੇ ਨਹੀਂ ਦੇ ਸਕਦਾ। ਬੜੇ ਲਾਡ ਲਡਾਏ ਬੇਬੇ ਨੇ, ਬਾਪੂ ਨੇ ਐਸ਼ ਕਰਾਈ ਐ। ਖਰਾ ਮੈਂ ਉਤਰਾਂ ਆਸਾਂ ਤੇ ਹੁਣ ਮੇਰੀ ਵਾਰੀ ਆਈ ਐ। ਖਰਾ ਮੈਂ ਉਤਰਾਂ ਆਸਾਂ ਤੇ ਹੁਣ ਮੇਰੀ ਵਾਰੀ ਆਈ ਐ। ਮੈਥੋਂ ਕਰਜ਼ੇ ਉਤਾਰ ਨਹੀਂ ਹੋਣਾ, ਮੈਥੋਂ ਕਰਜ਼ਾ ਉਤਾਰ ਨਹੀਂ ਹੋਣਾ ਮਮਤਾ ਦੀਆਂ ਪਾਈਆਂ ਬੇੜੀਆਂ ਦਾ। ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ। ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ ਮੈਂ ਦੇਣ ਕਦੇ ਨਹੀਂ ਦੇ ਸਕਦਾ। ਮੈਂ ਜੋ ਵੀ ਰੁਤਬਾ ਪਾਇਆ ਏ, ਪਾਇਆ ਬਸ ਇਹਨਾਂ ਕਰਕੇ ਆ। ਮੈਨੂੰ ਹੌਸਲਾ ਹਿੰਮਤ ਦਿੰਦੇ ਰਹੇ ਮੇਰੇ ਪੈਰ ਜਦੋਂ ਵੀ ਥਿੜਕੇ ਆ। ਮੈਨੂੰ ਹੌਸਲਾ ਹਿੰਮਤ ਦਿੰਦੇ ਰਹੇ ਮੇਰੇ ਪੈਰ ਜਦੋਂ ਵੀ ਥਿੜਕੇ ਆ। ਜ਼ਿੰਦਗੀ ਵਿੱਚ ਅੱਗੇ ਵਧਣ ਲਈ, ਜ਼ਿੰਦਗੀ ਵਿੱਚ ਅੱਗੇ ਵਧਣ ਲਈ ਮੈਨੂੰ ਦਿੱਤੀਆਂ ਸਦਾ ਦਲੇਰੀਆਂ ਦਾ। ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ। ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ ਮੈਂ ਦੇਣ ਕਦੇ ਨਹੀਂ ਦੇ ਸਕਦਾ। Gurjeetgogoani ਬੱਬਲਾ ਕੀ ਜਾਣੇ ਉਹ ਭਰਦਾ ਖਾਲੀ ਕਾਸਿਆਂ ਨੂੰ। ਜੇ ਰੱਬ ਦੀਆਂ ਖੁਸ਼ੀਆਂ ਲੈਣੀਆਂ ਏ ਤਾਂ ਸਾਂਭ ਲਓ ਆਪਣੇ ਮਾਪਿਆਂ ਨੂੰ। ਜੇ ਰੱਬ ਦੀਆਂ ਖੁਸ਼ੀਆਂ ਲੈਣੀਆਂ ਏ ਤਾਂ ਸਾਂਭ ਲਓ ਬੁੱਢੇ ਮਾਪਿਆਂ ਨੂੰ। ਫਲ ਮਨਜੀਤ ਨੂੰ ਮਿਲਿਆ ਏ, ਫਲ ਮਨਜੀਤ ਨੂੰ ਮਿਲਿਆ ਏ, ਕਰਦੇ ਰਹੇ ਦੁਆਵਾਂ ਜਿਹੜੀਆਂ ਦਾ।
ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ, ਮੇਰੀ ਮਾਂ ਦੀਆਂ ਅਰਦਾਸਾਂ ਤੇ ਬਾਪੂ ਦੀਆਂ ਹੱਲਾਸ਼ੇਰੀਆਂ ਦਾ ਮੈਂ ਦੇਣ ਕਦੇ ਨਹੀਂ ਦੇ ਸਕਦਾ। ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ।